ਕਹਿਣ ਨੂੰ ਤਾਂ ਸੰਗਰੂਰ ਸ਼ਹਿਰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸ਼ਹਿਰ ਹੈ, ਪਰ ਅੱਜ ਆਪਣੀਆਂ ਜ਼ਰੂਰਤ ਦੀਆਂ ਸਹੂਲਤਾਂ ਤੋਂ ਵਾਂਝਾ ਨਜ਼ਰ ਆਉਂਦਾ ਸ਼ਹਿਰ ਸੰਗਰੂਰ। ਜੇਕਰ ਗੰਦਗੀ ਦੀ ਗੱਲ ਕੀਤੀ ਜਾਵੇ ਤਾਂ ਇਸ ਦੁਕਾਨਾਂ ਦੀ ਬੈਕ ਸਾਈਡ ਦੇ ਉੱਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ।
ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਨੂੰ ਮਿਲ ਚੁੱਕੇ ਇਸ ਸਬੰਧ ਦੇ ਵਿੱਚ, ਪਰ ਹੁਣ ਤੱਕ ਸਾਡੀ ਕੋਈ ਗੌਰ ਨਹੀਂ ਹੋਈ।
ਮੈਂ ਇਹ ਉਪਰਾਲਾ ਪਿਛਲੇ ਸਾਲ 14/7/23 ਤੋਂ ਕਰ ਰਿਹਾ। ਸਟਰੀਟ ਲਾਈਟਾਂ ਚਲਵਾਉਣ ਵਾਸਤੇ ਕਿਹਾ ਸੀ, ਅਜੇ ਵੀ ਮਾਰਕੀਟ ਦੀਆਂ ਕੁਝ ਲਾਈਟਾਂ ਚੱਲਦੀਆਂ ਨੇ, ਕੁਝ ਬੰਦ ਨੇ।
ਨਾ ਤਾਂ ਉੱਥੇ ਪਾਣੀ ਹੈ ਜੀ, ਨਾ ਉੱਥੇ ਕੋਈ ਹੈਗਾ ਸਫਾਈ ਕਰਨ ਵਾਲਾ ਬੰਦਾ, ਤਾਂ ਹੀ ਬੰਦ ਨੇ। ਅਦਰਵਾਈਜ਼ ਉਹ ਛੋਟੇ ਛੋਟੇ ਰਸਤੇ ਜਿਹੇ ਰੱਖੇ ਹੋਏ ਨੇ, ਬਾਥਰੂਮ ਨਹੀਂ ਹੈਗੇ।
ਕਹਿਣ ਨੂੰ ਤਾਂ ਸੰਗਰੂਰ ਸ਼ਹਿਰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸ਼ਹਿਰ ਹੈ ਅਤੇ ਆਖਿਆ ਇਹ ਵੀ ਜਾਂਦਾ ਕਿ ਰਿਆਸਤੀ ਸ਼ਹਿਰ ਹੈ। ਕਦੇ ਰਾਜੇ ਮਹਾਰਾਜਿਆਂ ਦਾ ਸ਼ਹਿਰ ਹੁੰਦਾ ਸੀ ਸੰਗਰੂਰ ਸ਼ਹਿਰ, ਪਰ ਅੱਜ ਆਪਣੀਆਂ ਜ਼ਰੂਰਤ ਦੀਆਂ ਸਹੂਲਤਾਂ ਤੋਂ ਵਾਂਝਾ ਨਜ਼ਰ ਆਉਂਦਾ ਸ਼ਹਿਰ ਸੰਗਰੂਰ। ਇਸ ਸਮੇਂ ਅਸੀਂ ਸੁਨਾਮੀ ਗੇਟ ਸੰਗਰੂਰ ਦੀ ਮਾਰਕੀਟ ਦੇ ਵਿੱਚ ਖੜ੍ਹੇ ਹਾਂ, ਜਿੱਥੇ ਜੋ ਦੁਕਾਨਦਾਰ ਨੇ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਨਜ਼ਰ ਆਉਂਦੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸਟਰੀਟ ਲਾਈਟਾਂ ਦਾ ਇੱਥੇ ਇਸ ਜਗ੍ਹਾ ਦੇ ਉੱਤੇ ਕੋਈ ਵੀ ਪ੍ਰਬੰਧ ਨਹੀਂ, ਰਾਤ ਨੂੰ ਘੁੱਪ ਹਨੇਰਾ ਹੋ ਜਾਂਦਾ, ਕੋਈ ਵੀ ਕਦੇ ਹਾਦਸਾ ਵਾਪਰ ਸਕਦਾ। ਜੇਕਰ ਗੰਦਗੀ ਦੀ ਗੱਲ ਕੀਤੀ ਜਾਵੇ ਤਾਂ ਇਸ ਦੁਕਾਨਾਂ ਦੀ ਬੈਕ ਸਾਈਡ ਦੇ ਉੱਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਪਰ ਉੱਥੇ ਹੀ ਸ਼ਹੀਦ ਭਗਤ ਸਿੰਘ ਚੌਂਕ ਤੋਂ ਲੈ ਕੇ ਸੁਨਾਮੀ ਗੇਟ ਬਾਜ਼ਾਰ ਤੱਕ ਕੋਈ ਵੀ ਪਬਲਿਕ ਬਾਥਰੂਮ ਨਹੀਂ ਹੈ। ਜੇਕਰ ਕੋਈ ਹੈ ਤਾਂ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਜੋ ਗਾਹਕ ਆਉਂਦੇ ਨੇ, ਦੁਕਾਨਦਾਰ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਅੱਜ ਇਸ ਮਾਰਕੀਟ ਦੇ ਜੋ ਦੁਕਾਨਦਾਰ ਨੇ ਜਾਂ ਫਿਰ ਪ੍ਰਧਾਨ ਨੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ?
ਬਹੁਤ ਬਦ ਤੋਂ ਬੱਤਰ ਨੇ ਹੜਤਾ ਜਿਹੜੇ ਹਾਲਾਤ ਨੇ ਜੀ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਨੂੰ ਮਿਲ ਚੁੱਕੇ ਇਸ ਸਬੰਧ ਦੇ ਵਿੱਚ, ਪਰ ਹੁਣ ਤੱਕ ਸਾਡੀ ਕੋਈ ਗੌਰ ਨਹੀਂ ਹੋਈ, ਕੋਈ ਸਾਰ ਨਹੀਂ ਲਈ ਗਈ ਹੈਗੀ ਇਸ ਮਸਲੇ ਦੇ ਉੱਤੇ। ਨਾ ਤਾਂ ਕੋਈ ਬਾਥਰੂਮ ਲੇਡੀਜ਼ ਜਾਂ ਜੈਂਟਸ ਬਣਿਆਗਾ, ਨਾ ਮਤਲਬ ਕਿ ਜਿਹੜੀ ਸਾਡੀ ਗੰਦਗੀ ਆ ਉਹਦਾ ਕੋਈ ਹੱਲ ਹੋ ਸਕਿਆ, ਨਾ ਸਟਰੀਟ ਲਾਈਟ ਦਾ ਕੋਈ ਮਸਲਾ ਹੱਲ ਹੋ ਸਕਿਆ ਗਾ। ਪਿਛਲੇ ਕਿੰਨੇ ਸਮੇਂ ਤੋਂ, ਬਹੁਤ ਲੰਮੇ ਸਮੇਂ ਤੋਂ, ਤਕਰੀਬਨ 1 ਸਾਲ ਹੋ ਗਿਆ ਸਾਨੂੰ ਇਹ ਜੱਦੋ ਜਹਿਦ ਕਰਦਿਆਂ ਨੂੰ। ਮੌਕਾ ਦੇਖ ਗਏ ਨੇ ਸਾਡੇ ਮੌਕੇ ਦੇ MLA ਸਾਹਿਬਾ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ, ਪਰ ਹਜੇ ਤੱਕ ਕਾਰਵਾਈ ਕੋਈ ਨਹੀਂ ਹੋਈ।
ਹਾਲੇ ਤੱਕ ਕਾਰਵਾਈ ਕੋਈ ਨਹੀਂ ਹੋਈ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੀਆਂ ਜੋ ਦੁਕਾਨਾਂ ਨੇ ਸੁਰੱਖਿਅਤ ਕਿਸ ਤਰ੍ਹਾਂ ਮੰਨਦੇ ਹੋ? ਕਿਉਂਕਿ ਰਾਤ ਨੂੰ ਘੁੱਪ ਹਨੇਰਾ ਹੋ ਜਾਂਦਾ, ਕਦੇ ਵੀ ਕੋਈ ਚੋਰੀ ਚਕਾਰੀ ਹੋ ਸਕਦੀ ਹੈ।
ਰੱਬ ਆਸਰੇ ਚੱਲਦਾ ਜੀ, ਪਰ ਸਾਡੀ ਮਾਰਕੀਟ ਨੇ ਇੱਕ ਉਪਰਾਲਾ ਕੀਤਾ ਹੋਇਆ ਹੈਗਾ ਵੀ ਅਸੀਂ ਆਪਦੀ ਉਸ 'ਤੇ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਹੈਗਾ।
Security guard.
ਹਾਂਜੀ, ਇਸ ਚੌਂਕ ਤੋਂ ਲੈ ਕੇ ਉਹ ਅੱਗੇ ਤੱਕ ਸਾਡੀ ਮਤਲਬ ਕਿ 40-50 ਦੁਕਾਨਾਂ ਨੇ ਤਕਰੀਬਨ, ਉਹਨਾਂ ਨੇ ਇੱਕ ਸਿਕਿਉਰਿਟੀ ਗਾਰਡ ਰੱਖਿਆ ਹੋਇਆ। ਪਰ ਦੁਕਾਨਦਾਰ ਅਸੀਂ ਤਕਰੀਬਨ 200 ਰੁਪਈਆ ਲੈਂਦੇ ਆਂਗੇ।
ਜੀ।
ਹਾਂ, ਜਿਹੜਾ ਕਿ ਅਸੀਂ ਉਸ ਸਿਕਿਉਰਿਟੀ ਗਾਰਡ ਨੂੰ ਪੇ ਕਰਦੇ ਆਂਗੇ।
ਜੀ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਬਾਥਰੂਮਾਂ ਦੇ ਵੀ ਜ਼ਿਕਰ ਹੋਇਆ, ਗੰਦਗੀ ਦੇ ਢੇਰ ਵੀ ਦੇਖੇ ਨੇ, ਬੜੀ ਬਦਬੂ ਮਾਰਦੀ ਆ, ਤੇ ਸਟਰੀਟ ਲਾਈਟਾਂ ਵੀ ਵੇਖ ਰਹੇ ਆ ਕਿ ਸਿਰਫ ਡੰਡੇ ਜਿਹੇ ਨਜ਼ਰ ਆਉਂਦੇ ਨੇ, ਲਾਈਟਾਂ ਤਾਂ ਉਹ 'ਚ ਨਜ਼ਰ ਹੀ ਨਹੀਂ ਆ ਰਹੀਆਂ।
ਲਾਈਟਾਂ ਦਾ ਕੁਛ ਨਹੀਂ ਹੈਗੇ ਜੀ, ਸਿਰਫ 9 ਦੇ ਉਸ 'ਚ ਲਾਈਟਾਂ ਨੇਗੀਆਂ, ਚੱਲਦੀ ਕੋਈ ਨਹੀਂ ਹੈਗੀ, ਚੱਲਦੀ ਕੋਈ ਨਹੀਂ ਹੈਗੀ। 9 ਦੇ ਤੇ ਲਾਈਟਾਂ ਨੇ। ਜਾਨਵਰ ਨੇ, ਰਾਤ ਇੱਥੇ ਜਾਨਵਰਾਂ ਨਾਲ ਇੱਕ ਐਕਸੀਡੈਂਟ ਹੋਇਆ ਹੈਗਾ, ਆ ਸਕੂਟਰੀ ਡਿੱਗੀ ਅਤੇ ਹੋਰ ਮਤਲਬ ਕਿ ਦੋ ਬੰਦੇ ਬਚ ਗਏ। ਇੱਕ ਉਦੋਂ ਪਹਿਲਾਂ ਹੋਰ ਮੋਟਰਸਾਈਕਲ ਵਾਲਾ ਡਿੱਗਿਆ, ਉਹਦੇ ਸੱਟਾਂ ਲੱਗੀਆਂ। ਇਹ ਕੱਲ੍ਹ ਦੀ ਗੱਲ ਹੈਗੀ, ਰਾਤ ਦੀ ਖਬਰ ਹੈ।
ਸ਼ਾਮ ਨੂੰ 5-6 ਵਜੇ ਬਾਅਦ ਦਾ ਢੱਠਿਆਂ ਦੀ
ਚੱਲ
ਜੀ ਸਰ, ਕਿਸ ਕਿਸ ਤਰ੍ਹਾਂ ਵੇਖਦੇ ਹੋ?
ਭਰਮਾਰ ਹੋ ਜਾਂਦੀ।
ਅਸੀਂ ਵੇਖਿਆ ਕਿ ਜਿੱਥੇ ਸਟਰੀਟ ਲਾਈਟ ਦਾ ਬੜਾ ਬੁਰਾ ਹਾਲ ਆ, ਸਟਰੀਟ ਲਾਈਟਾਂ ਤਾਂ ਹੈਗੀਆਂ ਨੇ ਪਰ ਲਾਈਟਾਂ ਨਹੀਂ ਉੱਤੇ ਲੱਗੀਆਂ ਹੋਈਆਂ, ਸਿਰਫ ਖੰਭੇ ਚਮਕ ਰਹੇ ਨੇ। ਜੇਕਰ ਅਵਾਰਾ ਡੰਗਰਾਂ ਦੀ ਗੱਲ ਕੀਤੀ ਜਾਵੇ, ਤੁਸੀਂ ਦੱਸਿਆ ਕਿ ਰਾਤ ਹਾਦਸਾ ਹੁਣ ਰਹਿ ਗਿਆ।
ਹਾਂਜੀ।
ਮੈਂ ਇਹ ਉਪਰਾਲਾ ਪਿਛਲੇ ਸਾਲ 14/7/23 ਤੋਂ ਕਰ ਰਿਹਾ। ਨਗਰ ਪਾਲਿਕਾ ਸੰਗਰੂਰ ਨੂੰ ਮੈਂ ਇਸ ਚਾਰ ਦਿੱਕਤਾਂ ਦੇ ਬਾਰੇ, ਜਿਵੇਂ ਕਿ ਸਟਰੀਟ ਲਾਈਟ ਹੈ, ਸ਼ਹੀਦ ਭਗਤ ਸਿੰਘ ਚੌਂਕ ਤੋਂ ਲੈ ਕੇ ਡਾਕਟਰ ਛਾਬੜੇ ਦੀ ਦੁਕਾਨ ਤੱਕ ਘੁੱਪ ਹਨੇਰ ਰਹਿੰਦਾ ਹੈਗਾ, ਸਟਰੀਟ ਲਾਈਟਾਂ ਚਲਵਾਉਣ ਵਾਸਤੇ ਕਿਹਾ ਸੀ, ਅਜੇ ਵੀ ਮਾਰਕੀਟ ਦੀਆਂ ਕੁਝ ਲਾਈਟਾਂ ਚੱਲਦੀਆਂ ਨੇ, ਕੁਝ ਬੰਦ ਨੇ। ਨੰਬਰ 2 ਤੇ ਸਮੱਸਿਆ ਪ੍ਰਤਾਪ ਨਗਰ ਵਾਲੇ ਪਾਸੇ ਡੰਪ ਦੀ ਹੈ, ਇੱਥੇ ਕੂੜੇ ਦੇ ਡੰਪ ਦਾ ਢੇਰ ਰਹਿੰਦਾ, ਜਿੱਥੇ ਸ਼ਾਮ ਨੂੰ ਢੱਠੇ ਬਹੁਤ ਆ ਕੇ ਤੰਗ ਕਰਦੇ ਨੇ। ਇਹਦੇ ਬਾਰੇ ਮੈਡਮ ਵੀ ਖੁਦ ਮੁਆਇਨਾ ਕਰਕੇ ਗਏ ਨੇ, ਇਹ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਠੀਕ ਹੋ ਜਾਏਗਾ। ਪਿਸ਼ਾਬ ਘਰ ਦੀ ਸਮੱਸਿਆ ਵਾਸਤੇ ਮੈਡਮ ਨੇ ਪਿਸ਼ਾਬ ਘਰ ਦੀ ਜਗ੍ਹਾ ਲੋਕੇਸ਼ਨ ਸਾਡੇ ਕੋਲ ਮੰਗੀ ਸੀ, ਅਸੀਂ ਲੋਕੇਸ਼ਨ ਵੀ ਉਹਨਾਂ ਨੂੰ ਦਿਖਾ ਦਿੱਤੀ, ਅਜੇ ਤੱਕ ਵੀ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ। ਇੱਕ ਸਾਨੇ ਉਹਨਾਂ ਦਿਨਾਂ ਦੇ ਵਿੱਚ ਹੀ 14/7/2023 ਨੂੰ ਇੱਕ ਐਪਲੀਕੇਸ਼ਨ ਸਿਕਿਉਰਿਟੀ ਪਰਪਜ਼ ਲਈ CCTV ਕੈਮਰਿਆਂ ਦਾ ਕਿਹਾ ਸੀਗਾ, ਜਿਹੜੇ ਲੱਗੇ ਤਾਂ ਹੋਏ ਨੇ ਪਰ ਚੱਲਦੇ ਨਹੀਂ ਹੈਗੇ। ਦੂਜੇ ਵਾਰੀ ਅਸੀਂ ਰਿਮਾਈਂਡਰ 14/7/23 ਤੋਂ ਬਾਅਦ ਜਦੋਂ ਮੈਡਮ ਭਰਾਜ ਸਾਡੀ ਮਾਰਕੀਟ ਵਿੱਚ ਆਏ ਸੀ 21/5/2024 ਨੂੰ, ਉਦੋਂ ਵੀ ਅਸੀਂ ਇਹ ਸਾਰੀਆਂ ਮੰਗਾਂ ਦਾ ਰਿਮਾਈਂਡਰ ਦਿੱਤਾ ਸੀ, ਜਿਹਦੇ ਵਿੱਚ ਇੱਕ ਪਹਿਲੀ ਮੰਗ ਸੀਗੀ ਦੁਕਾਨਦਾਰਾਂ ਦੀਆਂ ਰਜਿਸਟਰੀਆਂ, ਜਿਨ੍ਹਾਂ ਦੇ ਬਕਾਇਆ ਪੈਸੇ ਭਰੇ ਹੋਏ ਨੇ ਉਹਨਾਂ ਦੀਆਂ ਰਜਿਸਟਰੀਆਂ, ਸਟਰੀਟ ਲਾਈਟ ਤੇ ਕੈਮਰੇ, ਪਿਸ਼ਾਬ ਘਰ ਅਤੇ ਪ੍ਰਤਾਪ ਨਗਰ ਦੇ ਡੰਪ ਦੀ। ਅਜੇ ਤੱਕ ਇਹਨਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ ਕੀਤਾ ਗਿਆ। ਅਸੀਂ ਇਹ ਆਸ ਕਰਦੇ ਹਾਂ ਵੀ ਮੈਡਮ ਕੰਮ ਕਰਨ ਦੇ ਯੋਗ ਨੇ ਔਰ ਐਕਟਿਵ ਨੇ, ਹੋ ਸਕਦਾ ਕਿ ਸਾਨੂੰ ਉਮੀਦ ਹੈ ਕਿ ਜਲਦੀ ਇਸ ਕੰਮ ਨੂੰ ਪੂਰਾ ਕਰਾਉਣਗੇ।
ਜੀ ਬਿਲਕੁਲ, ਦੁਕਾਨਦਾਰ ਦਾ ਤੁਸੀਂ ਸੁਣਿਆ ਜਿਨ੍ਹਾਂ ਨੇ ਦੱਸਿਆ ਕਿ ਕਈ ਵਾਰ 2023 ਤੋਂ ਲਾ ਕੇ ਐਪਲੀਕੇਸ਼ਨਾਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ, ਪਰ ਉੱਥੇ ਹੀ ਚਾਹੇ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਹੋਵੇ ਜਾਂ ਸੰਗਰੂਰ ਦੀ ਵਿਧਾਇਕਾ ਹੋਣ, ਸਿਰਫ ਆਸ਼ਵਾਸਨ ਤੋਂ ਬਿਨਾਂ ਕੁਝ ਵੀ ਨਹੀਂ ਦਿੱਤਾ ਗਿਆ।
ਆ ਸਾਡੇ ਨਾਲ।
ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਵਪਾਰ ਮੰਡਲ ਜਸਵਿੰਦਰ ਪ੍ਰਿੰਸ ਮੌਜੂਦ ਨੇ। ਪ੍ਰਧਾਨ ਜੀ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਸਮੂਹ ਦੁਕਾਨਦਾਰ ਇਕੱਠੇ ਹੋਏ ਨੇ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋ?
ਦੇਖੋ, ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਦੁਕਾਨਦਾਰ ਇਕੱਠਾ ਹੋਇਆ, ਵਪਾਰੀ ਏਕਤਾ ਜਿੰਦਾਬਾਦ। ਸ਼ੁਕਰ ਹੈ ਵਪਾਰੀ ਜਾਗਿਆ, ਦੇਰ ਜਾਗਿਆ, ਹਨੇਰ ਜਾਗਿਆ, ਵਪਾਰੀ ਜਾਗਿਆ ਅੱਜ। ਕਿਉਂਕਿ ਮੈਂ ਕਿਸਾਨ ਜਥੇਬੰਦੀ ਇੱਕ ਗੱਲ ਸਿੱਖੀ ਹੈ, ਜੋ ਕਿਸਾਨ ਜੋ ਮਰਜ਼ੀ ਲੋਕ ਮਾੜਾ ਕਹਿ ਰਹੇ, ਚੰਗਾ ਕਹਿ ਰਹੇ, ਪਰ ਅਸੀਂ ਗੱਲ ਸਿੱਖੀ ਹੈ, ਜਦੋਂ ਤੱਕ ਇੱਕ ਬੈਨਰ ਨੀਚੇ ਇਕੱਠੇ ਨਹੀਂ ਹੁੰਦੇ ਕੋਈ ਕਾਮਯਾਬੀ ਨਹੀਂ ਮਿਲ ਸਕਦੀ। ਅੱਜ ਸੁਨਾਮੀ ਗੇਟ ਜੋ ਬਾਜ਼ਾਰ ਹੈ, ਭਗਤ ਸਿੰਘ ਚੌਂਕ ਤੋਂ ਲੈ ਕੇ ਤਕਰੀਬਨ ਡਾਕਟਰ ਛਾਬੜਾ ਜੀ ਤੱਕ ਇਹ ਸਾਰਾ ਬਾਜ਼ਾਰ ਇਕੱਠਾ ਹੋਇਆ ਹੈ। ਬੜੀਆਂ ਜਾਇਜ਼ ਮੰਗਾਂ 2023 ਤੋਂ ਕੀ ਅਸੀਂ ਤਾਂ 2016 ਦਾ ਮੰਗਾਂ ਮੰਨਦੇ ਆ ਰਹੇ ਵਾਲੀਆਂ। ਪ੍ਰੋਪਰ ਸਟਰੀਟ ਲਾਈਟਾਂ ਇੰਨੀਆਂ ਹੋਣੀਆਂ, ਸਟਰੀਟ ਲਾਈਟਾਂ ਲੱਗੀਆਂ ਪਿਛਲੀ ਸਰਕਾਰ ਦੇ ਵਿੱਚ, ਪ੍ਰੋਪਰ ਜਗ ਨਹੀਂ ਰਹੀਆਂ, ਨਾ ਮੇਨਟੇਨੈਂਸ ਉਹਦੀ ਹੋ ਰਹੀ ਹੈ। ਔਰ ਸਭ ਤੋਂ ਮੇਨ ਗੱਲ ਜਿਹੜਾ ਬਾਥਰੂਮ ਦੀ ਸਮੱਸਿਆ ਸਭ ਤੋਂ ਵੱਡੀ ਹੈ, ਲੇਡੀਜ਼ ਕੋਈ ਬਾਹਰੋਂ ਆਉਂਦੀਆਂ, ਠੀਕ ਹੈ, ਇੱਕ ਬਾਥਰੂਮ ਕਲੱਬ ਸਾਈਡ 'ਤੇ ਬਣਿਆ ਸਬਜ਼ੀ ਮੰਡੀ ਦੇ ਕੋਲ, ਸ਼ਲਾਘਾਯੋਗ ਆ, ਵਧੀਆ ਸਫਾਈ ਚੱਲ ਰਹੀ ਹੈ, ਪਰ ਇੱਕ ਬਾਥਰੂਮ ਜਿਹੜਾ ਬੜੇ ਚੌਂਕ ਦੇ ਕੋਲ ਬਣਿਆ ਸੀ, ਉਹ ਪ੍ਰੋਪਰ ਬੰਦ ਚੱਲ ਰਿਹਾ ਹੈ। ਪਹਿਲਾਂ ਤਾਂ ਮੈਂ MLA ਸਾਹਿਬ ਨੂੰ, EO ਸਾਹਿਬ ਨੂੰ ਅਤੇ SDM ਸਾਹਿਬ ਸੰਗਰੂਰ ਨੂੰ, ਜੋ ਇੰਚਾਰਜ SDM ਸਾਹਿਬ ਨੇ, ਉਹਨਾਂ ਨੇ ਸਾਰਾ ਕੰਮ ਹੋ ਰਿਹਾ, ਰਿਕੁਐਸਟ ਕਰਦਾ ਹੱਥ ਬੰਨ੍ਹ ਕੇ ਇਹ ਬਾਥਰੂਮ ਬੜੇ ਚੌਂਕ ਵਾਲਾ ਚਾਲੂ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜੀ ਜਗ੍ਹਾ ਸੁਨਾਮੀ ਗੇਟ ਬਾਜ਼ਾਰ ਨੇ ਇਹਨਾਂ ਨੂੰ ਫਾਈਨਲ ਕਰਕੇ ਦੱਸੀ ਵੀ ਇੱਥੇ ਬਾਥਰੂਮ ਬਣ ਸਕਦਾ, ਉਹ ਪਹਿਲ ਦੇ ਆਧਾਰ 'ਤੇ ਬਾਥਰੂਮ ਬਣਾਏ ਜਾਣੇ ਇਸ ਜਿਹੜੇ ਬਾਜ਼ਾਰ ਦੇ ਵਿੱਚ ਨੇ। ਉਸ ਤੋਂ ਬਾਅਦ ਜਿਹੜੀ ਸਟਰੀਟ ਲਾਈਟ ਦੀ ਸਮੱਸਿਆ ਹੈ, ਉਹ ਰੈਗੂਲਰ ਸਮੱਸਿਆ, ਚੋਰੀਆਂ ਸ਼ਹਿਰ 'ਚ ਬਹੁਤ ਹੋ ਰਹੀਆਂ। CC ਕੈਮਰੇ ਅਸੀਂ ਵਿੱਚੇ ਪੈਸੇ ਇਕੱਠੇ ਕਰਕੇ ਲਵਾਏ ਸੀ 10-12 ਸਾਲ ਪਹਿਲਾਂ, ਢੀਂਡਸੇ ਸਾਹਿਬ DSP ਹੁੰਦੇ ਸੀ, ਉਹ ਵੀ ਕੈਮਰੇ ਵਪਾਰੀਆਂ ਦੇ ਪੈਸੇ ਨਾਲ ਲੱਗੇ ਨੇ, ਮੇਨਟੇਨ ਸਰਕਾਰ ਨੇ ਕਰਨੇ ਸੀ। ਉਸ 'ਚ ਵੀ ਉਹ ਸਫਲ ਚੱਲ ਰਿਹਾ ਕੰਮ ਜਿਹੜਾ ਚੱਲ ਰਿਹਾ। ਉਹ ਸਭ ਤੋਂ ਜਿਹੜੀ ਮੇਨ ਸਮੱਸਿਆ ਡੰਪਾਂ ਦੀ ਹੈ, ਇਹ ਦੁਕਾਨ ਦੇ ਵਿੱਚ ਡੰਪ ਬਣਿਆ ਹੈ, ਬੜਾ ਸੌਖਾ ਕੰਮ ਹੈ ਡੰਪ ਚੁਕਾਉਣਾ। ਜੇ EO Sangrur ਆਪਣੇ ਟ੍ਰੈਫਿਕ ਪੁਲਿਸ ਨੂੰ ਨਾਲ ਲਿਜਾ ਕੇ ਸਾਡੀ ਦੁਕਾਨਾਂ ਲੱਗੇ ਬੋਰਡ ਚੱਕ ਸਕਦਾ, ਉਹ ਬੋਰਡ ਚੁੱਕਦੇ, ਡੰਪ ਕਿਉਂ ਨਹੀਂ ਚੁੱਕਦੇ ਉਹਨਾਂ ਨੂੰ? ਡੰਪਾਂ ਦੀ ਪ੍ਰੋਪਰ ਸਫਾਈ ਹੋਵੇ, ਮੁਲਾਜ਼ਮਾਂ ਕੇ ਪ੍ਰੋਪਰ ਸਫਾਈ ਹੋਵੇ। ਪਿੱਛੇ ਦਾ ਨੋਟਿਸ ਆਇਆ ਸੀ ਵਪਾਰ ਦੇ ਨਾਮ 'ਤੇ ਵੀ ਦੁਕਾਨਦਾਰ ਕੂੜਾ ਬਾਹਰ ਨਾ ਸਿੱਟੇ। ਮੈਨੂੰ ਕਿਸੇ ਦੁਕਾਨਦਾਰ ਕੂੜਾ ਦਿਖਾ ਦਿਓ, ਦੁਕਾਨਦਾਰ ਨੇ ਕੂੜਾ ਕੋਈ ਬਾਹਰ ਸਿੱਟਿਆ ਹੋਵੇ, ਉਹ ਕੋਈ ਚੱਕਣ ਤਾਂ ਉਹਨੂੰ ਆਵੇ ਜੀ, ਲਿਫਾਫੇ ਭਰੇ ਦੇ ਭਰੇ ਰਹਿਣ, ਡਸਟਬਿਨ ਭਰੇ ਦੇ ਭਰੇ ਰਹਿ ਜਾਂਦੇ ਨੇ। ਸੋ ਸਾਡੀ ਮੇਨ ਮੰਗ ਇਹ ਹੈ, ਜੋ ਸਾਨੂੰ ਇਹਨਾਂ ਨੇ ਇੱਕ ਨੋਟਿਸ ਭੇਜਿਆ ਸੀਗਾ ਦੁਕਾਨਦਾਰ ਕੂੜਾ ਬਾਹਰ ਨਾ ਸਿੱਟਣ, ਗਿੱਲਾ ਸੁੱਕਾ ਕੂੜਾ ਇੱਦਾਂ ਰੱਖਣ, ਬਿਲਕੁਲ ਅਸੀਂ ਪ੍ਰੋਮਿਸ ਕਰਦੇ ਹਾਂ, ਅਸੀਂ ਉਸ 'ਤੇ ਬਿਲਕੁਲ ਅਮਲ ਕਰ ਰਹੇ ਹਾਂ। ਸਾਡੀ ਦੁਕਾਨ ਦਾ ਕੂੜਾ ਤੁਹਾਨੂੰ ਕਿਤੇ ਨਹੀਂ ਮਿਲੂਗਾ, ਖਾਸ ਕਰ ਸੁਨਾਮੀ ਗੇਟ ਦੇ ਸਦਰ ਬਾਜ਼ਾਰ ਦੇ ਵਿੱਚ। ਸੋ ਸਰਕਾਰ ਉਹੀ ਸਾਡਾ ਜੋ ਜਿਹੜਾ ਕੂੜਾ ਚੱਕਣ ਦਾ ਪ੍ਰਬੰਧ ਟਾਈਮ ਸਿਰ ਕਰੇ। ਉਹ ਜੋ ਡੰਪ ਹੈ ਪ੍ਰਤਾਪ ਨਗਰ ਮੋੜ 'ਤੇ ਆ ਡੰਪ ਹੋ ਗਏ, ਕਲੱਬ ਵਾਲੇ ਮੋੜ 'ਤੇ ਡੰਪ ਹੋ ਗਏ, ਇਹ ਵੀ ਸਫਾਈ ਰੈਗੂਲਰ। ਉਹ ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀਵਰੇਜ ਦੀ ਸ਼ਹਿਰ ਦੀ ਹੈ, ਅੱਧਾ ਘੰਟਾ ਮੀਂਹ ਪੈ ਜਾਏ ਤਾਂ 4 ਘੰਟੇ ਪਾਣੀ ਖੜਦਾ ਸੁਨਾਮੀ ਗੇਟ ਬਾਜ਼ਾਰ ਦੇ ਵਿੱਚ। ਕੀ EO Sangrur ਦਾ ਜਾਂ ਮਿਊਨਿਸਪੈਲਿਟੀ ਸੰਗਰੂਰ ਦਾ ਫਰਜ਼ ਨਹੀਂ ਬਣਦਾ ਕਿ ਸੀਵਰੇਜ ਬੋਰਡ ਦੇ ਜਿਹੜੇ ਸੀਵਰੇਜ ਦੇ ਕੰਮ ਨੇ ਉਹਨਾਂ ਖਿੱਚ ਕੇ ਸੀਵਰੇਜ ਸਾਫ਼ ਕਰਾਏ ਜਾਣ? ਸੀਵਰੇਜ ਬੋਰਡ ਨੇ ਠੇਕੇ ਦਿੱਤੇ 110-10 ਕਰੋੜ ਦੇ, 100 ਕਰੋੜ ਉਸ ਤੋਂ ਬਾਅਦ ਸੀਵਰੇਜ ਬੋਰਡ ਦਾ ਲੱਗ ਗਿਆ, ਸਾਨੂੰ ਤਾਂ ਕੋਈ ਸੀਵਰ ਸੰਗਰੂਰ 'ਚ ਨਵਾਂ ਲੱਗ ਨਹੀਂ ਰਿਹਾ, ਉਸ ਤੋਂ ਬਾਅਦ ਕੋਈ ਸੀਵਰ ਪੈ ਗਿਆ ਹੋਵੇ ਨਵਾਂ। ਮੇਨਟੇਨ ਕਰਨ ਦਾ 200-200 250 ਕਰੋੜ ਦੇ ਚੁੱਕੇ ਅਸੀਂ, ਤਾਂ ਸੀਵਰ ਦੀ ਵਿਵਸਥਾ ਜਿਉਂ ਦੀ ਤਿਉਂ ਹੈ। ਸਰਕਾਰ ਜਿੱਥੇ ਵਪਾਰੀ ਸ਼ਿਕੰਜਾ ਕੱਸਦੀ, ਵਪਾਰੀ ਪਲਾਸਟਿਕ ਵੇਚ ਰਿਹਾ, ਵਪਾਰੀ ਨੇ ਕੂੜਾ ਬਾਹਰ ਸੁੱਟਤਾ। ਜਿਹੜੇ ਸਾਡੇ ਜਾਇਜ਼ ਮੰਗਾਂ ਨੇ, ਚਾਹੇ ਉਹ ਸਟਰੀਟ ਲਾਈਟਾਂ ਦੀਆਂ ਨੇ, ਸੀਵਰੇਜ ਸਾਫ਼ ਦੀਆਂ ਨੇ, ਸਮੇਂ ਸਮੇਂ 'ਤੇ ਸਾਡਾ ਫਲੋ ਕਰਦੇ ਸੀ ਪਹਿਲਾਂ, ਜਿਹੜਾ ਸਪਰੇਅ ਕਰਦੇ ਮੱਛਰ ਵਾਲਾ, ਉਹ ਸੀਜ਼ਨ ਆਉਣ ਵਾਲਾ, ਉਹ ਨਹੀਂ ਕੋਈ ਸ਼ੁਰੂ ਹੋਇਆ ਕੰਮ। ਸੋ ਈਓ ਸਾਹਿਬ, ਤੁਸੀਂ ਵੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜਿਹੜੇ ਵਪਾਰੀਆਂ ਦੀਆਂ ਜਾਇਜ਼ ਮੰਗਾਂ ਨੇ ਇਸ 'ਤੇ ਗੌਰ ਕਰੋ, ਡੰਪ ਖਤਮ ਕਰੋ। ਉਹ ਜੋ ਸਾਡੀਆਂ ਰਜਿਸਟਰੀਆਂ ਬਣੀਆਂ ਚੱਲ ਰਹੀਆਂ, ਪੈਸੇ ਕੁਝ ਭਰੇ ਵੀ ਹੋਏ ਨੇ ਅਸੀਂ, ਉਹ ਸਾਡੀ ਦੁਕਾਨ ਦੇ ਰਜਿਸਟਰੀਆਂ ਵੀ ਜਿਹੜੀ ਈਓ ਕਮੇਟੀ ਸੰਗਰੂਰ ਕਰਵਾ ਕੇ ਐਸਡੀਐਮ ਸਾਹਿਬ ਰਾਹੀਂ ਕਰਾਓ, ਐਮਐਲਏ ਸਾਹਿਬ ਰਾਹੀਂ ਹੋਵੇ। ਤੁਹਾਡੇ ਤਾਂ ਇੱਕ ਇਹੀ ਬੇਨਤੀ ਹੱਥ ਬੰਨ੍ਹ ਕੇ ਤੁਹਾਨੂੰ।
ਜੀ ਬਿਲਕੁਲ, ਜ਼ਿਲ੍ਹਾ ਪ੍ਰਧਾਨ ਵਪਾਰ ਮੰਡਲ ਜਸਵਿੰਦਰ ਪ੍ਰਿੰਸ ਨੇ ਜੋ ਮੰਗਾਂ ਸੀ, ਮੁੱਖ ਮੰਗਾਂ, ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜੋ ਮਾਰਕੀਟ ਦੇ ਦੁਕਾਨਦਾਰ ਨੇ ਉਹ ਇੱਥੇ ਪਹੁੰਚੇ ਨੇ। ਹੋਰ ਵੀ ਗੱਲ ਕਰ ਲੈਂਦੇ ਡਾਕਟਰ ਸਾਹਿਬ ਕੋਲੇ। ਕੀ ਨਾਮ ਹੈ ਸਰ?
ਮੇਰਾ ਰਕੇਸ਼ ਕੁਮਾਰ।
ਇਹ ਜੀ ਬਾਥਰੂਮ ਦੀ ਬੜੀ ਪ੍ਰੋਬਲਮ ਆ ਰਹੀ ਹੈ, ਬਾਥਰੂਮ ਨਹੀਂ, ਪਰ ਜੋ ਚਾਰ ਬਣੇ ਹੋਏ ਨੇ ਉਹਨਾਂ ਨੂੰ ਬੰਦ ਕਰ ਰੱਖਿਆ ਗਿਆ, ਕਿਸ ਤਰ੍ਹਾਂ ਵੇਖ?
ਉਹ ਬੰਦ ਇਸ ਕਰਕੇ ਕੀਤਾ, ਨਾ ਤਾਂ ਉੱਥੇ ਪਾਣੀ ਹੈ ਜੀ, ਨਾ ਉੱਥੇ ਕੋਈ ਹੈਗਾ ਸਫਾਈ ਕਰਨ ਵਾਲਾ ਬੰਦਾ, ਤਾਂ ਹੀ ਬੰਦ ਨੇ। ਅਦਰਵਾਈਜ਼ ਉਹ ਛੋਟੇ ਛੋਟੇ ਰਸਤੇ ਜਿਹੇ ਰੱਖੇ ਹੋਏ ਨੇ, ਬਾਥਰੂਮ ਨਹੀਂ ਹੈਗੇ। ਛੋਟੇ ਛੋਟੇ ਰਸਤੇ ਆ, ਬਾਥਰੂਮ ਨਹੀਂ ਹੈ। ਬਾਥਰੂਮ ਦੀ ਜਗ੍ਹਾ ਪ੍ਰੋਪਰ ਦੱਸੀ ਹੋਈ ਹੈ ਇਹਨਾਂ ਨੂੰ, ਉੱਥੇ ਹੀ ਬਾਥਰੂਮ ਬਣਾਇਆ ਜਾਵੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਬਾਥਰੂਮ ਹੁੰਦੇ ਸੀ ਉਹ ਉੱਥੇ ਪਾਣੀ ਦੀ ਵਿਵਸਥਾ ਨਹੀਂ ਹੈਗੀ, ਜਿਸ ਕਾਰਨ ਦੁਕਾਨਦਾਰ ਨੂੰ ਪਰੇਸ਼ਾਨੀ ਆਉਂਦੀ ਸੀ। ਪਰ ਜੋ ਚਾਰ ਬਾਥਰੂਮ ਸੁਨਾਮੀ ਗੇਟ ਸ਼ਹੀਦ ਭਗਤ ਸਿੰਘ ਚੌਂਕ ਤੋਂ ਲੈ ਕੇ ਸੁਨਾਮੀ ਗੇਟ ਬਾਜ਼ਾਰ ਤੱਕ ਬਣਾਏ ਗਏ ਸੀ, ਉਹ ਬੰਦ ਕਰ ਦਿੱਤੇ ਗਏ ਨੇ। ਦੁਕਾਨਦਾਰਾਂ ਦਾ ਤਰਕ ਆ ਕਿ ਉਹ ਬਾਥਰੂਮ ਬਣੇ ਨੇ ਜੋ ਉਹਨਾਂ ਦੇ ਵਿੱਚੋਂ ਬਦਬੂ ਮਾਰਦੀ ਆ, ਜਿਸ ਕਾਰਨ ਅਸੀਂ ਹੋਰ ਜਗ੍ਹਾ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਦਿਖਾ ਚੁੱਕੇ ਹਾਂ ਵੀ ਉਸ ਜਗ੍ਹਾ ਤੇ ਵਧੀਆ ਬਾਥਰੂਮ ਬਣ ਸਕਦੇ ਨੇ। ਪਰ ਹੋਰ ਵੀ ਗੱਲ ਕਰ ਲੈਂਦੇ ਇੱਥੇ। ਹਾਂਜੀ ਪ੍ਰਧਾਨ ਜੀ, ਕੁਛ ਬੋਲਣਾ ਚਾਹੁੰਦੇ?
ਹਾਂਜੀ ਹਾਂ, ਮੈਂ ਇੱਕ ਗੱਲ ਕਹਿ ਰਿਹਾ ਸੀ, ਤੁਹਾਡੇ ਚੈਨਲ ਨਾਲ ਜਿਹੜੇ ਲੈਟਰਾਂ ਦਾ ਅਸਰ ਨਹੀਂ ਹੋ ਰਿਹਾ ਉੱਥੇ ਕਿਸੇ ਨੂੰ, ਨਾ ਐਮਐਲਏ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ। ਸੋ ਮੈਂ ਬੇਨਤੀ ਕਰਦਾ ਐਸਡੀਐਮ ਸਾਹਿਬ, ਤੁਸੀਂ ਬਹੁਤ ਸੂਝਵਾਨ ਪ੍ਰਸ਼ਾਸਨ ਚਲਾ ਰਹੇ ਹੋ, ਵਪਾਰੀ ਤੁਹਾਡੇ ਨਾਲ ਸੀਟਿੰਗ ਕਰਨ ਨੂੰ ਤਿਆਰ ਆ ਜੀ, ਸਮਾਂ ਨਿਸ਼ਚਿਤ ਕਰੋ, ਜਿੱਥੇ ਕਹੋ ਅਸੀਂ ਤੁਹਾਡੇ ਆਉਣ ਨੂੰ ਤਿਆਰ ਆ, ਸਾਨੂੰ ਦੱਸੋ ਅਸੀਂ ਮੀਟਿੰਗ ਰੱਖਣ ਨੂੰ ਤਿਆਰ ਆ। ਸੋ ਐਸਡੀਐਮ ਸਾਹਿਬ ਚਰਨਾਂ 'ਚ ਬੇਨਤੀ ਕਰਦਾ, ਵਪਾਰ ਮੰਡਲ ਦੀ ਸਮੁੱਚੇ ਜ਼ਿਲ੍ਹੇ ਇਕਾਈ ਦੇ ਵੱਲੋਂ ਸਾਡੀਆਂ ਮੰਗਾਂ ਦੀ ਸਰਕਾਰ ਤੱਕ ਜਿਹੜੀ ਪਹੁੰਚ ਕਰੋ, ਉਹ ਸਾਡੇ ਨਾਲ ਮੀਟਿੰਗ ਫਿਕਸ ਕਰਕੇ ਜਲਦੀ ਸਾਨੂੰ ਸਮਾਂ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਬਿਲਕੁਲ, ਤੁਸੀਂ ਦੁਕਾਨਦਾਰਾਂ ਨੂੰ ਸੁਣਿਆ ਜਿਨ੍ਹਾਂ ਦੀਆਂ ਪਰੇਸ਼ਾਨੀਆਂ ਸੀ, ਨਾ ਤਾਂ ਕੋਈ ਸਟਰੀਟ ਲਾਈਟ ਦਾ ਪ੍ਰਬੰਧ ਆ, ਰਾਤ ਨੂੰ ਘੁੱਪ ਹਨੇਰਾ ਹੋ ਜਾਂਦਾ। ਆਪਣੇ ਆ ਜੋ ਦੁਕਾਨਦਾਰ ਨੇ ਪੈਸੇ ਇਕੱਠੇ ਕਰਕੇ ਇੱਕ ਚੌਕੀਦਾਰ ਰੱਖਦੇ ਨੇ ਕਿ ਕੋਈ ਰਾਤ ਨੂੰ ਅਣਹੋਣੀ ਨਾ ਹੋ ਜਾਵੇ, ਉਹਨਾਂ ਦੀ ਦੁਕਾਨ ਦੇ ਉੱਤੇ ਚੋਰੀ ਨਾ ਹੋ ਜਾਵੇ, ਇਸ ਦੇ ਡਰ ਦੇ ਵਜੋਂ ਚੌਕੀਦਾਰ ਰੱਖਿਆ ਗਿਆ। ਪਰ ਸਰਕਾਰ ਅਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਸਰਕਾਰ ਅਤੇ ਪ੍ਰਸ਼ਾਸਨ ਨੂੰ ਗੁਹਾਰ ਵੀ ਲਾਈ ਆ ਕਿ ਹੁਣ ਇਸ ਗੁਹਾਰ ਦਾ ਕੋਈ ਅਸਰ ਹੁੰਦਾ ਜਾਂ ਨਹੀਂ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, living india, ਸੰਗਰੂਰ।